परतें में भी नहीं पापा तो समझता है तो चाहिए दैट ऑफ की बात है ना तुम्हें पता है कि नहीं लिखा ये तक कहेंगे कि मेरा आना सही थैंक यू फॉर पॉइंट आउट दैट फ्रॉम द प्रिजेंट हम में नहीं रहते इफेक्टिव वाज फॉर्म है जिस आज हम इस इशू के का जान डालना और किस तरह इसको बांटने का पार्ट पर बात करते हैं दैट ऑफ का मतलब है कि

Είναι η αγάπη μου, είναι η αγάπη μου, η αγάπη μου. गांव चंडीगढ़ रोड विकास वाले प्लस सोसाइटी में देखा रो आज श्री बाबा साहब डॉक्टर एमएटी करजी का 134वां जन्मदिहाड़ मना रहे हैं जन्मदिहाड़े ਉਹਨਾਂ ਦੇ ਮਨਾਏ ਜਾਂਦੇ ਨੇ ਜੋ ਆਪਣੀ ਵਿਚਾਰਧਾਰਾ ਇੱਥੇ ਛੱਡ ਕੇ ਜਾਂਦੇ ਨੇ ਉਹ ਹਮੇਸ਼ਾ ਜੁੰਦੇ ਨੇ ਜਨਮ ਦਿਹਾੜੇ ਉਹਨਾਂ ਦੇ ਮਨਾਏ ਜਾਂਦੇ ਨੇ ਜੋ बाबा साहब ਨੇ ਸਾਨੂੰ ਸ਼ਬਦਾਂ ਦੇ ਵਿੱਚ ਥਾੱਕ ਲਿਆ ਕੇ ਦਿੱਤੇ ਉਹਨਾਂ ਦੀ ਬਦੌਲਤ ਅੱਜਸੀਂ ਆਨੰਦਮੰਦ ਜਿਏ ਬੈ। ਬਾਬਾ ਸਾਹਿਬ ਨੇ ਜੋ ਪਿੰਡੇ ਹੰਡਾਇਆ ਉਹ ਆਪਣੇ ਸਮਾਜ ਨੂੰ ਲੈਣ ਦਿੱਤਾ। ਸਿਧਾਂਤ ਦੇ ਵਿੱਚ ਹਰ ਸਮੁਦਾਇ ਦੀ ਜਿਹੜੀ ਉਹਨਾਂ ਨੇ ਬਰਾਬਰਤਾ ਰੱਖੀ ਹੈ, ਇਕੁਐਲਟੀ ਹੈ। ਹਰ ਨੂੰ ਪੜੇਗਾ ਅਧਿਕਾਰ ਦਿੱਤਾ ਹੈ, ਸਮਾਨਤਾ ਦਾ, ਮਿਆਂ ਦਾ ਅਧਿਕਾਰ ਹੈ। ਸੋ ਅੱਜ ਜਿਹੜਾ ਸਮਾ ਮੰਗ ਕਰਦਾ ਹੈ ਜਿਹੜਾ ਸਮਾਜ ਪੜੇਗਾ ਉਹ ਸਵਾਲ ਕਰੇਗਾ। जोड़ा समाज पढ़ेगा नहीं वो सवाल करने लोग नहीं रहेगा इस करके एजुकेशन जरूरी है बाबा साहब सा आ जी मुखर दीजा ने पहला ही लिख दिवस एक समा आएगा मुख दीजा ला के तीन एजुकेशन वाल ध्यान नहीं देते वो समा आ गया सू अवेयर होना चाहिए कि असना ਆਉਣਾ ਇਸ ਸਮੇਂ ਦੇ ਵਿੱਚ ਜੇ ਅਸੀਂ ਕੜ ਕੇ ਪੇ ਬੈਕ ਟੂ ਸੁਸਾਇਟੀ ਨਹੀਂ ਦੇਦੇ ਤੇ ਸਾਡਾ ਇੱਥੇ ਸੰਸਾਰ ਦੇ ਵਿੱਚ ਆਉਣਾ ਕੋਈ ਮੈਨੇਰ ਨਹੀਂ ਰੱਖਦਾ ਬਾਬਾ ਸਾਹਿਬ ਨੇ ਆਪਣਾ ਸਾਰਾ ਜੀਵਨ ਸਮਾਜ ਦੇ ਲੇਖੇ ਲਾਇਆ ਪਰਿਵਾਰ ਦੇ ਲੇਖੇ ਨਹੀਂ ਲਾਇਆ ਬੇਟਾ ਮਰ ਗਿਆ ਉਹ ਛੱਡ ਕੇ ਬਾਹਰ ਚਲੇ ਗਏ ਦੇ ਸਿਰਫ ਸਮਾਜ ਦੀ ਇਕਵਾਈ ਵਾਸਤੇ आज अपना कुछ नहीं, रहे, आपने रहे, वो वो, नहीं कर रहे अपने परिवार कर रहे नहीं रह बेनती करा अपने समाज में जुड़ो पढ़ो संघर्ष करो फिर समाज जरा अगे तो वेगा मैं इन्हें कहना क्या पीछे ਜ਼ਰੋਬੀ ਦਾ ਸੋਸਾਇਟੀ ਮਜੀਠਾ ਰੋਡ ਨੇ ਇਹਨਾਂ ਨੇ ਬਾਬਾ ਸਾਹਿਬ ਜੀ ਦਾ ਜਨਮ ਦਿਨ ਮਨਾਇਆ ਤੇ ਮੈਨੂੰ ਇਹਦੇ ਵਿੱਚ ਇਹਨਾਂ ਨੇ ਆਉਣ ਦਾ ਮੌਕਾ ਦਿੱਤਾ ਮੈਂ ਬਹੁਤ ਹੀ ਆਪਣੇ ਆਪ ਨੂੰ ਲッキー ਮਹਿਸੂਸ ਕਰ ਰਹੀ ਹਾਂ ਕਿ ਮੈਂ ਇਹਨਾਂ ਦਾ ਹਿੱਸਾ ਬਣੀ ਹਾਂ ਤੇ ਡਾਕਟਰ ਅੰਬੇਦਕਰ ਜੀ ਦੇ ਵਿਚਾਰਾਂ ਨੂੰ ਮੈਂ ਬਹੁਤ ਸਾਰੇ ਬੁਲਾ ਰਿਹਾ ਤੋਂ ਸੁਣਿਆ ਤੇ ਜੋ ਮੇਰੀ ਛੋਟੀ ਜੀ ਸੋਚ ਹੈ ਉਹਦੇ ਬਾਰੇ ਵੀ ਮੈਂ ਸਾਰਿਆਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਡਾਕਟਰ ਅੰਬੇਦਕਰ ਜੀ ਨੇ ਆਪਣੀ ਜ਼ਿੰਦਗੀ ਵਿੱਚ ਕਲਨਾਵਾ ਕਰਕੇ ਸਾਡੇ ਵਾਸਤੇ ਕੁਝ ਕੀਤਾ ਔਰ ਇੱਕ ਸੰਵਿਧਾਨ ਜੋ ਹੈ ਉਹਦੇ ਨਿਰਮਾਤਾ ਬਣੇ ਜਿਹਦੇ ਵਿੱਚ ਉਹਨਾਂ ਨੇ ਹਰ ਵਰਗ ਦੇ ਉਹਦੇ ਵਿੱਚ ਇਹ ਨਹੀਂ ਕਿ ਐਸਸੀ ਵਰਗ ਹਰ ਵਰਗ ਦੀ ਗੱਲ ਕੀਤੀ ਔਰ ਉਹਨਾਂ ਵਰਗਾਂ ਦੇ ਵਿੱਚ ਇੱਕ ਔਰਤ ਦੀ ਸਭ ਤੋਂ ਜ਼ਿਆਦਾ ਗੱਲ ਕੀਤੀ ਕਿਉਂਕਿ ਮੈਂ ਔਰਤ ਨੂੰ ਰਿਪਰੈਜ਼ੈਂਟ ਕਰ ਰਹੀ ਆ ਉਹਨਾਂ ਨੇ ਇੱਕ ਔਰਤ ਦੇ ਹੱਕਾਂ ਨੂੰ ਮਹਫੂਜ਼ ਕੀਤਾ ਤੇ ਅੱਜ ਔਰਤ ਜੋ ਹੈ ਉਹ ਦਫ਼ਤਰਾਂ ਦੇ ਵਿੱਚ ਤੇ ਘਰਾਂ ਦੇ ਵਿੱਚ ਵੀ ਮਹਫੂਜ਼ ਹੈ ਤੇ ਮੈਂ ਅੱਜ ਇਸ ਮਾਧਮ ਰਾਹੀਂ ਇੱਕ ਸਭ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਆ ਕਿ ਡਾਕਟਰ ਸਾਹਿਬ ਨੇ ਜੋ ਕਿਹਾ ਸੀ ਕਿ ਪੜੋ ਜੁੜੋ ਉਸ ਸੋਚ ਤੇ ਪਹਿਰਾ ਦਿਓ ਤੇ ਬੈਕ ਟੂ ਸੁਸਾਇਟੀ ਅਗਰ ਅਸੀਂ ਅੱਜ ਕਿਸੇ ਸੀਟਾਂ ਤੇ ਬੈਠੇ ਆ ਉੱਚੀਆਂ ਕੁਰਸੀਆਂ ਤੇ ਬੈਠੇ ਆ ਉਥੇ ਬੈਠ ਕੇ ਅਸੀਂ ਆਪਣੇ ਸਮਾਜ ਨੂੰ ਉਪਰ ਚੱਕਣ ਲਈ ਜਾਂ ਬੱਚਿਆਂ ਦੀਆਂ ਪੜਾਈਆਂ ਲਿਖਾਈਆਂ ਲਈ ਅਗਰ ਕੁਝ ਕਰ ਸਕਦੇ ਆ ਤੇ ਉਹ ਕਰੀਏ ਤੇ ਸਭ ਤੋਂ ਜ਼ਿਆਦਾ ਜੋ ਸਾਨੂੰ ਅੱਜ ਜ਼ਰੂਰਤ ਹੈ ਕਿ ਅਸੀਂ ਪੜ੍ਹਾਈ ਦੇ ਸੇਣ ਦੇ ਵਿੱਚ ਕੁਝ ਨਾ ਕੁਝ ਕਰੀਏ ਤਾਂ ਕਿ ਕੋਈ ਵੀ ਅੱਜ ਪੜ੍ਹਾਈ ਤੋਂ ਵਾਂਝਾ ਨਾ ਰਹਿ ਸਕੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਮੈਂ ਨਹੀਂ ਕਹਿੰਦੀ ਮੈਂ ਆਪਣੇ ਸਵੀਚ ਵਿੱਚ ਵੀ ਕਿਹਾ ਸੀ ਕਿ ਉਹ ਪੈਰਾ ਪੂਰੀ ਤਰ੍ਹਾਂ ਨਹੀਂ ਦਿੱਤਾ ਜਾ ਰਿਹਾ ਜੇ ਉਹ ਪੈਰਾ ਪੂਰੀ ਤਰ੍ਹਾਂ ਦਿੱਤਾ ਜਾਂਦਾ ਹੁੰਦਾ ਤੇ ਅੱਜ ਵੀ ਸਾਡੇ ਸਮਾਜ ਦੇ ਵਿੱਚ ਨਾ ਤਾਂ ਇਹ ਰੈਜ਼ਰਵੇਸ਼ਨਸ ਹੁੰਦੀਆਂ ਨਾ ਹੀ ਫ੍ਰੀ ਦੇ ਵਿੱਚ ਹੋਰ ਚੀਜ਼ਾਂ ਦਿੱਤੀਆਂ ਜਾਂਦੀਆਂ ਉਹ ਫਿਰ ਸਾਡੇ ਸਮਾਜ ਦੇ ਵਿੱਚ ਬਰਾਬਰਤਾ ਹੋਣੀ ਸੀ ਸਾਡੀ ਜੋ ਹੈ ਪੋਲੀਟੀਕਲੀ ਸਾਡੀ ਬਰਾਬਰਤਾ ਹੋਣੀ ਸੀ ਜੇਕਰ ਉਹਦੇ ਤੇ ਪੈਰਾ ਦਿੱਤਾ ਜਾਂਦਾ ਅੱਜ ਵੀ ਸਾਡੇ ਵਰਗੇ ਇਹਦੇ ਵਿੱਚ ਮੈਂ ਵੀ ਸ਼ਾਮਲ ਆ ਕਿ ਅਸੀਂ ਵੀ ਨਹੀਂ ਵਿੱਚ ਕਈ ਥਾਵਾਂ ਤੇ ਬੋਲਦੇ ਕਿ ਜਿੱਥੇ ਸਭ ਨੂੰ ਬੁਰਨਾ ਚਾਹੀਦਾ ਹੈ ਕਿ ਬਾਬਾ ਸਾਡੇ ਸੋਚ ਤੇ ਪਾਰਾ ਦੇਣਾ ਚਾਹੀਦਾ ਜੋ ਨਹੀਂ ਦਿੱਤਾ ਜਾ ਰਿਹਾ ਮੈਂ ਇਸ ਗੱਲ ਨੂੰ ਮੰਨਦੀ ਆ ਔਰ ਇਹਦੇ ਤੇ ਖੇਤ ਵੀ ਪ੍ਰਗਟ ਕਰਦੀ ਆ ਔਰ ਸਭ ਨੂੰ ਸੰਦੇਸ਼ ਵੀ ਦੇਣਾ ਚਾਹੀਦਾ ਕਿ ਇਹ ਪੈਰਾ ਦੇਣਾ ਬੰਦ ਦਾ ਤਾਂ ਹੈ ਅਸੀਂ ਡਾਕਟਰ ਮੇਲਕਰ ਜੀ ਨੂੰ ਅੱਗੇ ਲੈ ਕੇ ਜਾਵਾਂਗੇ ਉਹਨਾਂ ਦੀ ਸੋਚ ਨੂੰ ਅੱਗੇ ਲੈ ਕੇ ਜਾਵਾਂਗੇ